ਦਾ ਪਿੰਡ ਸਭਰਾ ਦੇ ਵਿੱਚ ਵਿਕਾਸ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਵੱਡੀ ਉਪਰਾਲੇ ਕੀਤੇ ਜਿਹੜੇ ਤੁਹਾਡੀ ਸੁਰੂ ਦੇ ਨਾਲ ਜਿਹੜਾ ਪਿੰਡਾਂ ਦੀ ਨਿ ਲੋਹਾਰ ਬਦਲੀ ਜਾ ਰਹੀ ਹੈ ਪੰਚਾਇਤ ਤੋਂ ਲੋ ਕੀ ਕਹਣਾ ਜਾਵੇ ਵੈਕਰ ਜੀ ਕਾ ਖਾਲਸਾ ਵੈਕਰ ਜੀ ਕੇ ਫਾਦਾ ਪਹਿਲਾਂ ਤੁਹਾਡਾ ਪੱਤਰਕਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਅੱਜ ਨਗਰ ਸਭਰਾ ਵਿੱਚ ਪਹੁੰਚੇ ਅਸੀਂ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਪੀਏ ਦਲਬਾਖ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਪਿੰਡ ਨੂੰ ਬਹੁਤ ਸਹੂਲਤਾਂ ਦਿੱਤੀਆਂ ਜੋ ਕਿ ਸਾਡੀ ਬਹੁਤ ਸਮੇਂ ਤੋਂ ਮੰਗ ਹੀ ਆ ਛੜਕਦੀ ਸੜਕ ਬਣੀ ਹੀ ਟਾਈਮ ਲੱਗ ਗਿਆ ਅੱਜ ਜਿਹੜੀ ਆ ਲੋਕ ਪਾ ਕੇ ਇਹਨੂੰ ਮੁਕੰਮਲ ਕੀਤਾ ਜਾ ਰਿਹਾ ਬਾਕੀ ਹੋਰ ਪਿੰਡ ਦੇ ਵਿੱਚ ਬਹੁਤ ਕੰਮ ਚੱਲ ਰਿਹਾ ਹੈ ਗਲੀਆਂ ਨਾਲੀਆਂ ਦੇ ਵੀ ਬਹੁਤ ਹੋ ਰਿਹਾ ਛੱਪੜਾਂ ਦਾ ਕੰਮ ਹੋ ਰਿਹਾ ਵਾ ਬਹੁਤ ਸਾਡੇ ਪਿੰਡ ਨੂੰ ਸਹੂਲਤ ਮਿਲੀ ਆ ਇਹ ਲੋਕ ਥੋੜੀ ਜਿਹੀ ਲੇਟ ਹੋ ਗਈ ਮੰਤਰੀ ਸਾਹਿਬ ਆਏ ਸਕੂਲ ਚ ਉਧਰੋਂ ਬੇਨਤੀ ਕੀਤੀ ਉਹਨਾਂ ਨੇ ਉਸੇ ਵੇਲੇ ਜੈ ਸਿੰਘ ਸਾਹਿਬ ਨੂੰ ਫੋਨ ਕਰਕੇ ਤੇ ਅੱਜ ਸਾਡੇ ਸ਼ੁਰੂ ਹੋ ਰਿਹਾ ਜਿਹੜੀ ਇਸ ਰੇ ਜਿਹੜੀ ਰਾਤ ਇਹ ਜੀ ਆਪਣੇ ਗਦਾਈ ਕੇ ਪੱਤੀ ਤੋਂ ਗੁਰਦੁਆਰੇ ਤੋਂ ਲਾ ਕੇ ਬੱਸ ਸਟੈਂਡ ਤੱਕ ਜਾ ਰਹੀ ਸਭਰਾ ਦੇ ਹੋਰ ਕਿਹੜੇ ਕਿਹੜੇ ਕੰਮ ਜਿਹੜੇ ਪਿੰਡ ਦੇ ਜਿਹੜੇ ਕਰਵਾਏ ਜਾ ਰਹੇ ਪਿੰਡ ਦੇ ਕੰਮ ਜੀ ਆਪਣੇ ਗਲੀਆਂ ਦਾ ਚੱਲ ਰਿਹਾ ਵਾ ਸੀਵਰੇਜ ਪਾ ਕੇ ਫਿਰ ਉੱਤੇ ਆਪਣੇ ਲੋਕ ਟਾਈਲ ਲਾ ਕੇ ਬਹੁਤ ਵਧੀਆ ਕੰਮ ਸੁਚੱਜੇ ਢੰਗ ਨਾਲ ਕੀਤੇ ਜਾ ਰਹੇ ਆ ਜੋ ਕੋਈ ਕੋਈ ਵੀ ਦਿੱਕਤ ਨਾ ਆਵੇ ਪੰਚਾਇਤ ਮੈਂਬਰਾਂ ਲੋ ਬਹੁਤ ਵਧੀਆ ਸੰਯੋਗ ਮਿਲ ਰਿਹਾ ਪਿੰਡ ਵਾਲੋਂ ਵੀ ਬਹੁਤ ਵਧੀਆ ਸੰਯੋਗ ਮਿਲ ਰਿਹਾ ਜੀ ਸਾਡੀ ਮੰਨ ਲਓ ਬਹੁਤ ਵਧੀਆ ਜਿਹੜੇ ਮੈਂਬਰ ਪੰਚਾਇਤ ਰਲ ਕੇ ਕੰਮ ਕਰ ਰਹੇ ਆ ਕੋਈ ਸਾਡੇ ਵਿੱਚ ਤੇਰ ਮੇਰ ਨਹੀਂ ਹੈਗੀ ਜੀ ਸਾਡਾ ਬਹੁਤ ਕਾਠ ਹੈ ਇੱਕ ਬਜੇ ਦਾ ਤੇ ਸਕੂਲ ਦਾ ਸਟੇਡੀਅਮ 1 ਕਰੋੜ 16 ਲੱਖ ਰੁਪਇਆ ਆਇਆ ਬਹੁਤ ਵਧੀਆ ਤਰੀਕੇ ਨਾਲ ਬਣ ਰਿਆ ਜਿੱਦਣ ਬਣ ਗਿਆ ਉਦੋਂ ਬਹੁਤ ਵਧੀਆ ਜਾਨੀਏ ਜਿੰਨੀਆਂ ਵੀ ਹੈਗੀਆਂ ਆਪਣੀਆਂ ਕੋੜੀਆਂ ਰੰਗ ਕਰਕੇ ਲਾਈਟਾਂ ਲਗਾ ਕੇ ਜਿੰਨੀਆਂ ਵੀ ਗਰਾਊਂਡਾਂ ਬਣਨੀਆਂ ਸਭ ਤਿਆਰ ਕਰਕੇ ਜਲਦੀ ਤੋਂ ਜਲਦੀ ਤਿਆਰ ਹੋ ਜਾਣਗੀਆਂ ਕੋਈ ਅਲੀਸ਼ਾਨ ਗਰਾਊਂਡ ਬਣੂਗੀ ਸਾਰੇ ਪੰਜਾਬ ਨੂੰ ਵੱਖਰੀ ਪੰਜ ਗ੍ਰਾਮਟਾਂ ਆਈਆਂ ਜਿੜੀਆਂ ਸਾਰੇ ਪੰਜਾਬ ਦੇ ਵਿੱਚ ਇੱਕ ਕੱਲੇ ਸਭਰਾ ਨੂੰ ਹੀ ਮੰਤਰੀ ਸਾਹਿਬ ਨੇ ਦਿੱਤੀ ਹੈ ਜੀ ਹਮ ਸਿੰਘ ਬਾਪੂ ਜੀ ਦਾ ਸਭਰਾ ਪਿੰਡ ਦੇ ਵਿੱਚ ਵਿਕਾਸ ਜਿਹੜਾ ਪੰਜਾਬ ਸਰਕਾਰ ਵੱਲੋਂ ਬੜੇ ਵੱਡੇ ਪੱਤਰ ਤੇ ਜਿਹੜਾ ਕੀਤਾ ਜਾ ਰਿਹਾ ਹੈ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਲੜੀ ਤਹਿਤ ਪਿੰਡ ਸਭਰਾ ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜ ਕੁਝ ਜਿਹੜੇ ਆ ਮੁਕੰਮਲ ਹੋ ਚੁੱਕੇ ਆ ਕੁਝ ਸ਼ੁਰੂ ਕੀਤੇ ਆ ਕੁਝ ਵਿਚਾਰ ਅਧੀਨ ਆ ਉਹਨਾਂ ਦੇ ਵਿੱਚੋਂ ਇੱਕ ਸੜਕਾ ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ ਵਾ ਸਾਡੇ ਜਿਹੜੀ ਹੈ ਮੇਨ ਸੜਕ ਸੀ ਪਿੰਡ ਦੀ ਬਾਬੇ ਵੀਰ ਸਿੰਘ ਦੇ ਅਸਥਾਨਾਂ ਨੂੰ ਜਾਂਦੀ ਸੀ ਤੇ ਗਦਾਈ ਕੀ ਪਤੀ ਤੱਕ ਇਹ ਸੜਕ ਜਾਂਦੀ ਸੀ ਇਹਦੀ ਪਿਛਲੇ 10 ਸਾਲਾਂ ਤੋਂ ਕੋਈ ਰਿਪੇਅਰ ਨਹੀਂ ਕੋਈ ਇੱਥੇ ਲੁੱਕ ਨਹੀਂ ਆਈ ਤੇ ਬਹੁਤ ਵੱਡੀ ਮੰਗ ਸੀ ਪਿੰਡ ਵਾਸੀਆਂ ਦੀ ਜੋ ਸਰਕਾਰ ਬਣਦੇ ਆਂ ਹੀ ਵਿਚਾਰ ਧਿਨ ਲਿਆ ਕੇ ਇਹਦੀ ਪ੍ਰਪੋਜ਼ਲ ਬਣਾ ਕੇ ਇਹਦੇ ਉੱਤੇ ਜਿੱਥੋਂ ਕਿਤੇ ਨੀਵੀਂ ਹੀ ਘਟਕਾ ਪਾ ਕੇ ਉੱਚੀ ਕੀਤੀ ਗਈ ਆ ਤੇ ਅੱਜ ਜਿਹੜੀ ਆ ਇਹਦੀ ਲੁੱਕ ਪਾ ਕੇ ਇਹ ਜਿਹੜੀ ਸੜਕਾ ਪਿੰਡ ਵਾਸੀਆਂ ਦੇ ਲਈ ਚੱਲਣ ਦੇ ਲਈ ਜਿਹੜੀ ਆ ਉਹ ਕਿਸ ਤਰ੍ਹਾਂ ਦੇ ਵਿਕਾਸ ਜਿਹੜੇ ਆ ਵਿਕਾਸ ਪਿੰਡ ਦੇ ਵਿੱਚ ਜਿਵੇਂ ਸਿੱਖਿਆ ਕ੍ਰਾਂਤੀ ਤੇ ਸਕੂਲਾਂ ਦੇ ਵਿਕਾਸ ਚੱਲ ਰਿਹਾ ਸਾਡੇ ਪਿੰਡ ਦਾ ਸਟੇਡੀਅਮ ਬਹੁਤ ਆਲੀਸ਼ਾਨ ਬਣ ਰਿਹਾ ਜੀ ਛੱਪੜਾਂ ਦੇ ਕੰਮ ਚੱਲ ਰਹੇ ਆ ਗਲੀਆਂ ਨਾਲੀਆਂ ਦਾ ਨਾਲੀਆਂ ਦਾ ਤਾਂ ਚਲੋ ਝੰਜਟ ਹੀ ਖਤਮ ਕੀਤਾ ਜਾ ਰਿਹਾ ਹੈ ਵਾ ਸੀਵਰੇਜ ਬਹੁਤ ਟੌਪ ਦੇ ਪਾ ਕੇ ਤੇ ਮਤਲਬ ਪਿੰਡ ਵਾਸੀਆਂ ਲਈ ਬਹੁਤ ਵਧੀਆ ਗਲੀਆਂ ਬਣਾਈਆਂ ਜਾ ਰਹੀਆਂ ਨੇ ਮਸ਼ੀਰ ਸਿੰਘ ਆ ਜੀ ਕਦਿਕਾ ਜਿਹੜਾ ਪੈਣਾ ਦੇ ਇਹ ਜਿਹੜਾ ਕੰਮ ਕਰਦਾ ਹੈ ਉਹ ਵੀ ਠੀਕ ਤਰ੍ਹਾਂ ਦੇ ਵਿਕਾਸ ਪਿੰਡ ਦੇ ਵਿੱਚ ਹੋ ਰਿਹਾ ਹੈ ਇਹ ਜੀ ਬਹੁਤ ਬਹੁਤ ਧੰਨਵਾਦ ਸਰਕਾਰ ਦਾ ਔਰ ਇਲਾਕੇ ਦੇ ਜਿਹੜੇ ਮੰਤਰੀ ਆ ਸਰਦਾਰ ਲਾਲਜੀਤ ਸਿੰਘ ਖੁੰਧਰ ਕੈਬਨਿਟ ਮੰਤਰੀ ਪੰਜਾਬ ਉਹਨਾਂ ਦਾ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਸਾਰੇ ਹੀ ਇਲਾਕੇ ਦੇ ਵਿੱਚ ਇਹ ਜਿਹੜਾ ਵਿਕਾਸ ਹੈ ਬਹੁਤ ਤੇਜ਼ੀ ਦੇ ਨਾਲ ਚੱਲ ਰਿਹਾ ਵਾ ਜਿਨ੍ਹਾਂ ਦੇ ਵਿੱਚ ਅੱਜ ਇਹ ਜਿਹੜੀ ਸੜਕ ਗਦਾਈ ਕੀ ਪੱਤੀ ਤੋਂ ਲੈ ਕੇ ਬਾਬਾ ਵੀਰ ਸਿੰਘ ਉਹ ਜ਼ਾਰਾ ਥਣੀ ਹੁੰਦੀ ਅੱਡੇ ਤੱਕ ਜਿਹੜੀ ਜੋ ਜਾਂਦੀ ਆ ਜਿਹਦਾ ਅੱਜ ਅਦਗਟਨ ਇਹ ਨਗਰ ਦੇ ਸਰਪੰਚ ਔਰ ਪਤਵੰਤੇ ਸੱਜਣ ਸਰਦਾਰ ਅੰਤਾਰ ਸਿੰਘ ਜੀ ਔਰ ਹੋਰ ਪਤਵੰਤੇ ਸੱਜਣ ਜਿਹੜੇ ਇਸ ਜਗ੍ਹਾ ਤੇ ਆਏ ਆ ਇਹਦਾ ਅਦਗਟਨ ਜਿਹੜਾ ਹੁਣ ਹੋ ਰਿਹਾ ਵਾ ਅਸੀਂ ਧੰਨਵਾਦ ਕਰਦੇ ਆ ਸਮੁੱਚੀ ਨਗਰ ਪੰਚਾਇਤ ਸਭਰਾ ਦਾ ਔਰ ਪਤਵੰਤੇ ਸੱਜਣਾ ਦਾ ਔਰ ਸਰਦਾਰ ਲਾਲਜੀਤ ਸਿੰਘ ਖੋਲਰ ਜੀ ਦਾ ਜਿਨ੍ਹਾਂ ਨੇ ਆਪਣੇ ਦੇਖ ਰੇਖ ਦੇ ਵਿੱਚ ਜਿਹੜੇ ਵੱਡੇ ਵੱਡੇ ਕਾਰਜ ਜਿਹੜੇ ਆਪਣੇ ਇਲਾਕੇ ਦੇ ਵਿੱਚ ਚਲਾਏ ਹੋਏ ਆ। ਵਾਈਸ ਚੇਅਰਮੈਨ ਸਕੂਲ ਮੈਨੇਜਮੈਂਟ ਕਮੇਟੀ ਸੀਨੀਅਰ ਸੈਕੰਡਰੀ ਸਕੂਲ ਆਜ ਪਿੰਡ ਸਭਰਾ ਦੇ ਵਿੱਚ ਜਿਹੜਾ ਸੜਕ ਦਾ ਉਦਗਾਟਨ ਕੀਤਾ ਜਾਣਾ ਹੈ ਕਿਦਾਂ ਦੇਖੀ। ਇਹ ਜੀ ਪਿੰਡ ਦੇ ਬਿਲਕੁਲ ਸੈਂਟਰ ਦੇ ਵਿੱਚ ਸੜਕ ਸੀ ਬਹੁਤ ਮੰਦੀ ਹਾਲੀਏ ਇਹਦੇ ਵਿੱਚ ਰਸਤੇ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਪੈਂਦੇ ਆ। ਨਾਲ ਹੀ ਸੀਵਰੇਜ ਪਾ ਗਏ ਨਾਲ ਹੀ ਪਾਣੀ ਦਾ ਨਿਕਾਸ ਕਰਕੇ ਬਹੁਤ ਵਧੀਆ ਜਿਹੀ ਕੰਮ ਹੋ ਰਿਹਾ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਜਿਨ੍ਹਾਂ ਨੇ ਇਹ ਜੀ ਬਹੁਤ ਨਰਕੀ ਹਿਸਾਬ ਨਾਲ ਜੀ ਕੱਢਿਆ ਜਿਹੜਾ ਜੀ ਪਿੰਡ ਵਾਸੀ ਵੀ ਧੰਨਵਾਦ ਕਰਦੇ ਇਹਦਾ ਬਹੁਤ ਬਹੁਤ ਮਿਹਰਬਾਨੀ ਜੀ ਪੰਚਾਇਤ ਪਿੰਡ ਦੀ ਵਿਕਾਸ ਜਿਹੜਾ ਹੋ ਰਿਹਾ ਕਿਦਾਂ ਦੇਖੋ ਪਿੰਡ ਦਾ ਵਿਕਾਸ ਜੋ ਜੋ ਸਰਕਾਰ ਬਣੀ ਉਦੋਂ ਤੋਂ ਹੀ ਕੰਮ ਚੱਲਣ ਡਿਆ ਵਾ ਜੰਗੀ ਬੰਧਨ ਤੇ ਕੰਮ ਚੱਲਿਆ ਇਹੜੀ ਬਾਬੇ ਵੀਰਸਾ ਵਾਲੀ ਛੜਕੀ ਬੱਸ ਸਟਾਪ ਲੈ ਕੇ ਗੁਜ਼ਾਰੇ ਤੱਕ ਇਹ ਬੜੇ ਚਿਰ ਦੀ ਇਹਦੀ ਹਾਲਤ ਰਸਤ ਹੋਈ 10 ਸਾਲ ਤੋਂ ਤੋ ਜਿਆਦਾ ਟਾਈਮ ਹੋ ਗਿਆ ਜੀ ਇਸ ਸੋਈ ਇਹ ਮੰਤਰੀ ਸਾਹਿਬ ਨੂੰ ਕਹਿ ਕੇ ਉਹਨਾਂ ਛੜਕ ਪਵਾਤੀ ਆ ਇਹਦੇ ਵਿੱਚ ਜੀ ਥੱਲੇ ਸੀਵਰੇ ਪਵਾਤਾ ਇਹ ਲੋਕ ਜਿਹੜਾ ਨਾਲੀਆਂ ਸੀ ਸੀਵਰ ਵੱਡਾ ਪਵਾ ਕੇ ਇਹਨੂੰ ਤਿਆਰ ਕੀਤਾ ਅੱਜ ਲੋਕ ਇੱਥੇ ਪੈ ਰਹੀ ਹੈ ਹਾਂਜੀ ਜੀ ਨਾਲ ਹੀ ਜੀ ਹੈ ਗਰਮੀਤ ਸਿੰਘ ਕੀ ਕਹਿਣਾ ਜਾਵਾਂਗੇ ਅੱਜ ਜਿਹੜਾ ਹਾਂਜੀ ਇਹ ਮੰਤਰੀ ਸਾਹਿਬ ਦਾ ਤੇ ਪੰਚਾਇਤ ਦਾ ਧੰਨਵਾਦ ਕਰਦੇ ਜਿੰਨਾ ਸਾਰੇ ਕੰਮ ਕੀਤੇ ਤੇ ਕਰੀ ਜਾ ਰਹੇ ਨੇ ਪਿੰਡ ਵੱਲੋਂ ਕਿਸ ਤਰ੍ਹਾਂ ਦਾ ਪਿੰਡ ਸੁਭਾਗ ਵਿੱਚ ਕੰਮ ਜਿਹੜਾ ਹੋਣਾ ਕਾਮ ਜੀ ਬਹੁਤ ਤਗੜੇ ਪੱਧਰ ਤੇ ਹੋ ਰਿਹਾ ਸਾਰਾ ਹੀ ਹੋ ਰਿਹਾ ਵਾ ਇੱਕ ਵੱਡਿਓ ਹੀ ਗੜਾ ਗੜਾ ਕੰਮ ਹੋ ਰਿਹਾ ਗਲੀਆਂ ਨਾਲੀਆਂ ਦਾ ਪਾਈਪ ਪਾਈਪ ਲਾਈਨ ਸਕੂਲ ਦੀ ਗਰਾਊਂਡ ਦਾ ਸਕੂਲ ਦਾ ਛੱਪੜ ਦਾ ਕੋਈ ਵੀ ਕੰਮ ਵੱਲ ਕਸਰ ਨਹੀਂ ਛੱਡੀ ਜਾ ਰਹੀ ਪੰਚਾਇਤ ਵੱਲੋਂ ਸਰਪੰਚ ਸਾਹਿਬ ਵੱਲੋਂ ਹਾਂਜੀ ਇਹ ਬਿਚਾਰ ਦੀ ਸੜਕ ਦਾ ਉੱਤ ਕਟ ਆ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਤੇ ਸਰਦਾਰ ਦਰਬਖ ਸਿੰਘ ਪੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਜਦੋਂ ਜਨਰਲ ਸਰਕਾਰ ਬਣੀ ਆ ਪਿੰਡਾਂ 'ਚ ਬਹੁਤ ਹੀ ਵਧੀਆ ਵਿਕਾਸ ਹੋ ਰਿਹਾ ਸ਼ੁਰੂ ਤੋਂ ਸਟਾਰਟਿੰਗ ਤੋਂ ਹੀ ਵਿਕਾਸ ਸ਼ੁਰੂ ਕਰਤਾ ਸੀ ਅਸੀਂ ਬਹੁਤ ਬਹੁਤ ਧੰਨਵਾਦ ਆ ਜੀ ਸਭ ਤੋਂ ਵੱਡੀ ਗੱਲ ਆ ਜੀ ਪੰਜਾਬ ਸਰਕਾਰ ਔਰ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਰਕਾਰ ਬੰਦ ਤੇ ਸਾਰੀ ਜਿਹੜੇ ਵਿਕਾਸ ਦੇ ਕੰਮ ਜੋਰਾਂ ਨਾਲ ਸ਼ੁਰੂ ਕਰਤੇ ਸੀ ਤੇ ਪੰਜਾਬ ਦੇ ਪਿੰਡਾਂ ਦੀ ਵੀ ਜਿਹੜੀ ਨਿਹਾਰ ਬਦਲ ਰਹਾ ਬਹੁਤ ਬ